ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ। ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ ਬਸ, ਆਹ ਆਪਣਾ ਬੰਦਾ ਹੈ, ਆਪਣਾ ਬੰਦਾ ਆਪਣਾ। ਮੈਨੂੰ ਮੇਰੇ ਇੱਕ ਐਮਐਲਏ ਦਾ ਫੋਨ ਆਇਆ, ਕਹਿੰਦੇ ਜੀ ਕੱਲ੍ਹ ਨੂੰ ਤੁਸੀਂ 443 ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ, ਬੜਾ ਵਧੀਆ, ਆਪਣੀ ਆ, ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ ਹੈ। ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ ਹੈ, ਇੱਕ ਘਰ 'ਚ ਦੋ ਨੇ, ਬਹੁਤ ਸਾਰੇ ਹੋਰ ਵੀ ਘਰ ਨੇ, ਘਰ 'ਚ ਇੱਕ, ਦੋ ਦੋ, ਤਿੰਨ ਤਿੰਨ ਵੀ ਮਿਲੀ। ਸੋ ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਹੀ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ, ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ, ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ? ਆਪਦੇ ਘਰਦਿਆਂ ਨੂੰ ਜਾਂ ਫਿਰ ਜੋ ਵੀ ਨੌਕਰੀਆਂ ਜਾਂ ਕੋਈ ਆਪਦੇ ਬੰਦਿਆਂ ਨੂੰ ਬਸ, ਆਹ ਆਪਣਾ ਬੰਦਾ ਹੈ, ਆਪਣਾ ਬੰਦਾ ਆਪਣਾ। ਮੈਨੂੰ ਇੱਕ ਆਇਆ ਫੋਨ, ਤੇ 3 ਕੁ ਮਹੀਨੇ ਦੀ ਗੱਲ ਹੈ, ਇਸੇ ਹਾਲ 'ਚ ਹੀ ਆਉਣਾ ਸੀ ਮੈਂ। 443 ਮੇਰੇ ਖਿਆਲ 'ਚ ਨੌਕਰੀਆਂ ਸੀਗੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ। ਤਾਂ ਮੈਨੂੰ ਮੇਰੇ ਇੱਕ ਐਮਐਲਏ ਦਾ ਫੋਨ ਆਇਆ, ਕਹਿੰਦੇ ਜੀ ਕੱਲ੍ਹ ਨੂੰ ਤੁਸੀਂ 443 ਨੌਕਰੀਆਂ ਵੰਡਣੀਆਂ। ਮੈਂ ਕਿਹਾ ਹਾਂਜੀ। ਕਹਿੰਦੇ ਇੱਕ ਆਪਣਾ ਮੁੰਡਾ ਹੈ, ਬੜਾ ਵਧੀਆ, ਆਪਣੀ ਆ, ਖਾਸ ਹੈ ਜਮਾਂ। ਮੈਂ ਕਿਹਾ ਅੱਛਾ, ਮਿਲ ਰਹੀ ਹੈ ਉਹਨੂੰ ਵੀ ਨੌਕਰੀ? ਕਹਿੰਦਾ ਨਹੀਂ ਨਹੀਂ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਫੇਰ? ਕਹਿੰਦੇ ਜੀ ਕਰੋ ਕੁਛ ਫਿਰ ਹੁਣ, ਉਹ ਤਾਂ ਜਮਾਂ ਹੀ ਆਪਣਾ ਹੈ। ਮੈਂ ਕਿਹਾ ਵੀ ਕੀ ਕਰੀਏ ਫਿਰ ਹੁਣ, ਪੋਸਟ ਤਾਂ ਵਧਾ ਨਹੀਂ ਸਕਦੇ, 444 ਤਾਂ ਕਰ ਨਹੀਂ ਸਕਦੇ। ਨਹੀਂ, ਕਹਿੰਦਾ ਫਿਰ ਉਹ ਤਾਂ ਆਪਣਾ ਹੀ। ਮੈਂ ਕਿਹਾ ਠੀਕ ਹੈ, ਆਪਣਾ ਹੈ। ਕਹਿੰਦਾ ਜਮਾਂ ਹੀ ਆਪਣਾ ਹੀ। ਮੈਂ ਕਿਹਾ ਚਲੋ ਠੀਕ ਹੈ, ਬਹੁਤ ਵਧੀਆ ਗੱਲ ਹੈ, ਜਮਾਂ ਹੀ ਆਪਣਾ ਹੈ, ਕਰੀਏ ਕੀ? ਕਹਿੰਦਾ ਫਿਰ ਇੱਕ ਨੂੰ ਕੱਢ ਦਿਓ। ਮੈਂ ਕਿਹਾ ਜੀ ਐਮਐਲਏ ਸਾਹਿਬ, ਗੱਲ ਇਹ ਹੈ, ਮੈਂ ਕੱਢ ਦਿੰਦਾ ਇੱਕ ਨੂੰ, ਤੇ ਜਿਹੜਾ ਆਪਣੇ ਵਾਲਾ ਹੈ, ਉਹਨੂੰ ਪਾ ਲਾਂਗੇ, ਪਰ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਨਹੀਂ, ਉਹ ਵੀ ਤਾਂ ਜਮਾਂ ਹੀ ਆਪਣਾ ਹੀ ਹੈ ਨਾ, ਉਹ ਵੀ ਤਾਂ ਪੰਜਾਬ ਦਾ ਹੀ ਹੈ ਨਾ, ਠੀਕ ਹੈ ਨਾ? ਉਹਦੀ ਉਹਦੀ ਮਾਂ ਵੀ ਕੱਲ੍ਹ ਨੂੰ ਖੰਡ ਵਾਲਾ ਦਹੀਂ ਦਾ ਚਮਚਾ ਮਾਂ ਮੂੰਹ 'ਚ ਪਾ ਕੇ ਭੇਜੂਗੀ ਵੀ ਪੁੱਤ ਜਾ ਨੌਕਰੀ ਲੈ ਕੇ ਆ। ਕੀ ਪਤਾ ਉਹਦੀ ਕੀ ਕਬੀਲਦਾਰੀ ਸੁਧਰੂਗੀ, ਕੀ ਪਤਾ ਉਹਦੀ ਭੈਣ ਦਾ ਵਿਆਹ ਇਸ ਕਰਕੇ ਰੁਕਿਆ ਹੋਵੇ ਕਿ ਪੈਸੇ ਨਹੀਂ ਹੈਗੇ, ਨੌਕਰੀ ਤੋਂ ਬਾਅਦ ਵਿਆਹ ਸੋਚਿਆ ਹੋਵੇ। ਸੋ ਮੈਂ ਕਿਹਾ ਜਿਹੜਾ ਜਮੇ ਹੀ ਆਪਣਾ ਨਾ, ਉਹਨੂੰ ਕਹਿ ਦੇ ਕਿ ਅਗਲੀ ਵਾਰ ਅਗਲਾ ਫਿਰ ਦੁਬਾਰਾ ਪੇਪਰ ਦੇ ਦੇ, ਅਗਲੇ ਸਾਲ 5 ਨੰਬਰ ਵੱਧ ਲੈ ਕੇ ਆ ਜਾ, ਜਮੇ ਹੀ ਆਪਣਾ, ਮੈਂ ਆਪ ਦੇਊਂਗਾ ਨਿਯੁਕਤੀ ਪੱਤਰ, ਤਾਂ ਜਮੇ ਹੀ ਆਪਣਾ। ਆ ਜਮੇ ਹੀ ਆਪਣੇ ਵਾਲਿਆਂ ਨੇ ਬਹੁਤ ਤੰਗ ਕੀਤੇ ਸਾਰੇ। ਤੁਸੀਂ ਆਪਣੇ, ਮੈਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ, ਮੈਨੂੰ ਕਹਿੰਦੇ ਵੀ, ਵੈਸੇ ਮੇਰੀ ਮਾਂ ਨੇ ਵੀ ਇਹੀ ਜਵਾਬ ਦਿੱਤਾ ਸੀ। ਵੈਸੇ ਮੇਰੀ ਮਾਂ ਕੋਲ ਚਲੇ ਜਾਂਦੇ ਆ, ਮੰਮੀ ਕੋਲ ਉੱਥੇ ਪਿੰਡ, ਉਹ ਪਿੰਡ ਰਹਿੰਦੇ ਆ ਜੀ, ਜ਼ਿਆਦਾ ਸ਼ਹਿਰ 'ਚ ਜੀ ਨਹੀਂ ਲੱਗਦਾ। ਤੇ ਪੱਤਰਕਾਰ ਕਹਿੰਦੇ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਿਲਿਆ ਨੂੰ ਭਗਵੰਤ ਮਾਨ ਜੀ ਨੂੰ? ਉਹ ਕਹਿੰਦੀ ਜੀ ਮੈਨੂੰ ਲੱਗਦਾ ਹੋ ਗਏ 26-27 ਦਿਨ ਹੋ ਗਏ। ਕਹਿੰਦੇ ਦੇਖ ਲਓ ਲੈ, 26-27 ਦਿਨ ਤਾਂ ਤੁਹਾਨੂੰ ਨਹੀਂ ਮਿਲਦਾ ਉਹ, ਫੇਰ ਕੀ ਗੱਲ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਤਾਂ ਮੇਰੀ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਮੈਨੂੰ ਨਹੀਂ ਮਿਲਦਾ ਕੋਈ ਗੱਲ ਨਹੀਂ, ਪਰ ਮੈਂ ਟੈਲੀਵਿਜ਼ਨ 'ਤੇ ਦੇਖਦੀ ਹੁੰਦੀ ਹਾਂ, ਮਿਲਦਾ ਤਾਂ ਮਾਵਾਂ ਨੂੰ ਹੀ ਹੈ। ਸਾਰਾ ਦਿਨ ਕਿਸੇ ਨਾ ਕਿਸੇ ਥਾਂ 'ਤੇ ਮਾਵਾਂ ਕੋਲ ਖੜਾ ਹੁੰਦਾ, ਕਦੇ ਮਨਰੇਗਾ ਵਾਲੀਆਂ ਕੋਲ, ਕਦੇ ਕਦੇ ਟੀਚਰਾਂ ਕੋਲੇ, ਕਦੇ ਕਿਸੇ ਕੋਲੇ। ਅੱਜ ਵੀ ਮਾਵਾਂ ਨੇ ਕਿੰਨੀਆਂ, ਛੋਟੇ ਬੱਚਾ 15 ਦਿਨ ਦਾ। ਸੋ ਮੈਨੂੰ ਵੀ ਪੱਤਰਕਾਰ ਪੁੱਛਦੇ ਨੇ, ਤੁਸੀਂ ਪਰਿਵਾਰ ਨੂੰ ਕਿੰਨਾ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਮੈਂ ਪਰਿਵਾਰ 'ਚ ਹੀ ਰਹਿਣਾ ਜੀ। ਕਹਿੰਦੇ ਤੁਸੀਂ ਤਾਂ ਰੋਜ਼ ਕਦੇ ਕਦੇ, ਕੱਲ੍ਹ ਹੁਸ਼ਿਆਰਪੁਰ ਸੀ, ਪਰਸੋਂ ਤੁਸੀਂ ਉੱਥੇ ਸੀ, ਹੈਂ ਅੱਜ ਦਿੱਲੀ ਹੋਵੋਗੇ, ਤੇ ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਉਹ ਮੈਂ ਕਿਹਾ ਜੀ ਜਦੋਂ ਮੈਂ ਹੁਸ਼ਿਆਰਪੁਰ ਜਾਂਦਾ, ਤਰਨ ਤਾਰਨ ਜਾਂਦਾ, ਸੰਗਰੂਰ ਜਾਂਦਾ, ਧੂਰੀ ਜਾਂਦਾ, ਮੈਂ ਉਹਦੇ ਪਰਿਵਾਰ ਕੋਲ ਹੀ ਜਾਂਦਾ। ਸਾਰਾ ਪੰਜਾਬ ਹੀ ਮੇਰਾ ਪਰਿਵਾਰ ਹੈ। ਪਰਿਵਾਰ ਨੇ ਮੈਨੂੰ ਮੁਖੀ ਚੁਣਿਆ ਹੋਇਆ 3.5 ਕਰੋੜ ਲੋਕਾਂ ਨੇ। ਸੋ ਮੈਂ ਉਹਦੇ ਪਰਿਵਾਰ ਕੋਲ ਹੀ ਜਾਊਂਗਾ, ਮੈਂ ਲਾਣੇਦਾਰ ਹਾਂ। ਸੋ ਇਸ ਕਰਕੇ ਜੇ ਤੁਸੀਂ ਤੁਹਾਡੇ ਮਨ 'ਚ ਇਹ ਇੱਛਾ ਹੋਊਗੀ ਨਾ ਕਿ ਮੈਂ ਇਸ ਕਰਕੇ ਮੈਨੂੰ ਲੋਕਾਂ ਨੇ ਚੁਣਿਆ ਕਿ ਮੇਰੇ ਤੋਂ ਉਮੀਦਾਂ ਨੇ, ਇਸ ਕਰਕੇ ਨਹੀਂ ਚੁਣਿਆ ਕਿ ਮੈਂ ਹੁਣ ਬਣ ਗਿਆ, ਚਲੋ 5 ਸਾਲ ਨਜ਼ਾਰੇ ਲਓ, ਹੁਣ ਕੁਝ ਨਹੀਂ ਕਰਨਾ, ਠੀਕ ਹੈ ਨਾ। ਪਹਿਲਾਂ ਵਾਲੇ ਇਦਾਂ ਕਰਦੇ ਰਹੇ। ਮੈਨੂੰ ਹੁਣ ਮੈਂ ਕੰਮ ਤੇ ਹੁੰਨਾ, ਮਤਲਬ ਮੈਂ ਜੇ ਮੈਨੂੰ ਕੋਈ ਪੁੱਛਦਾ ਨਾ ਕਿੱਥੇ ਹੋ, ਮੈਂ ਕੰਮ ਤੇ ਆ ਬਈ, ਮੇਰਾ ਕੰਮ ਹੈ ਇਹ। ਹੱਥ ਬੰਨ੍ਹ ਕੇ ਨਾ ਲੋਕਾਂ ਮੂਹਰੇ ਮੈਂ ਕੰਮ ਲਿਆ, ਮੰਗਿਆ ਮੈਂ ਕਿ ਮੈਨੂੰ ਇਹ ਕੰਮ ਦਿਓ। ਫਿਰ ਜੇ ਮੈਂ ਨਾ ਕਰਾਂ ਫਿਰ ਲੋਕਾਂ ਦਾ ਦਿਲ ਟੁੱਟਦਾ ਜੀ ਵੀ ਯਾਰ ਉਹ ਤਾਂ ਐਂ ਕਹਿੰਦੇ ਸੀਗੇ। ਸੋ ਜਿੰਨਾ ਸਿਸਟਮ 75 ਸਾਲ 76 ਸਾਲ ਪੁਰਾਣਾ ਬਹੁਤ ਉਲਝਿਆ ਤਾਣਾ ਪਿਆ, ਪਰ ਵਿੱਚੋਂ ਵਿੱਚੋਂ ਕੱਢੀ ਜਾਂਦੇ ਆ ਕੁਛ ਨਾ ਕੁਛ ਕਿ ਯਾਰ ਠੀਕ ਹੋ ਜਾਊਗਾ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਲਾਂਗੇ, ਥੋੜ੍ਹਾ ਟਾਈਮ ਲੱਗ ਜਾਊਗਾ, ਕਰ ਲਾਂਗੇ ਠੀਕ ਇਹਨੂੰ। ਤੁਹਾਡਾ ਸਹਿਯੋਗ ਚਾਹੀਦਾ। ਅੱਜ ਤੋਂ ਬਾਅਦ ਤੁਸੀਂ ਆਪਣੇ ਆਪਣੇ ਕੁਰਸੀਆਂ ਤੇ ਚਲੇ ਜਾਓਗੇ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕੋਈ ਕਿਸੇ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ। ਫਿਰ ਜਿਵੇਂ ਇੱਥੋਂ ਗਏ ਹੋ ਉਵੇਂ ਜਿਵੇਂ ਕੰਮ ਉੱਥੇ ਕਰ ਲਓ। ਸੋ ਮੈਨੂੰ ਮੇਰਾ ਮਾਣ ਫਿਰ ਵਧੂਗਾ ਕਿ ਹਾਂ ਜਿਹੜੇ ਭਗਵੰਤ ਮਾਨ ਹੋਰਾਂ ਨੇ ਉਹਨਾਂ ਦੀ ਸਰਕਾਰ ਨੇ ਰੱਖੇ ਨੇ, ਉਹ ਯਾਰ ਫਰਕ ਹੈ ਉਹਨਾਂ ਦਾ ਦੂਜਿਆਂ ਨਾਲੋਂ। ਉਹ ਉਹਨਾਂ ਦਾ ਜਿਹੜਾ ਲੋਕਾਂ ਨਾਲ ਐਟੀਟਿਊਡ ਹੈ, ਲੋਕਾਂ ਨਾਲ ਬਿਹੇਵੀਅਰ ਹੈ, ਉਹ ਹੋਰ ਹੈ, ਕਿਉਂਕਿ ਉਹ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸਿਆਂ ਤੋਂ ਲੱਗੇ ਹੋਏ ਨੇ। ਉਹਨਾਂ ਨੂੰ ਇਹ ਨਹੀਂ ਹੈਗਾ ਕਿ ਪਹਿਲਾਂ ਤਾਂ ਮੈਂ ਆਹ ਪੂਰੇ ਕਰਨੇ ਨੇ ਜਿਹੜੇ ਮੈਂ ਇੰਨੇ ਮੈਂ ਉਹਨੂੰ ਦਿੱਤੇ ਨੇ ਫਲਾਨੇ ਨੂੰ, ਮੈਂ ਫਲਾਨੇ ਨੂੰ।
ਸੋ ਬਾਕੀ ਹੈਲਥ ਡਿਪਾਰਟਮੈਂਟ ਤਾਂ ਬਹੁਤ ਹੀ ਕਰੂਸ਼ਲ ਹੈ। ਸਾਡੇ ਪੰਜਾਬ 'ਚ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, 829 ਤਾਂ ਹੋ ਗਏ, ਹੋਰ ਤਿਆਰ ਨੇ, ਮੇਰੇ ਖਿਆਲ 28 ਤਿਆਰ ਨੇ, 30 ਹੋਰ ਤਿਆਰ ਨੇ, ਤੇ ਉਹ ਵੀ ਆਉਣ ਵਾਲੇ ਦਿਨਾਂ 'ਚ ਬਸ ਚਲਾ ਦਿਆਂਗੇ। ਤੇ ਉੱਥੇ ਕੀ ਹੈ, ਹੁਣ ਤੱਕ 2 ਕਰੋੜ ਤੋਂ ਵੱਧ ਬੰਦਾ ਆ ਗਿਆ ਜੀ, 2 ਕਰੋੜ ਤੋਂ ਵੱਧ ਬੰਦਾ ਇੱਕ ਵਾਰੀ ਮੁਹੱਲਾ ਕਲੀਨਿਕ 'ਚ ਆ ਗਿਆ। ਤੇ ਉੱਥੇ ਕੰਪਿਊਟਰ ਸਿਸਟਮ ਹੈ, ਉਹਦਾ ਸਾਰਾ ਮੈਡੀਕਲ ਰਿਕਾਰਡ ਰੱਖ ਕੇ ਉਹਨੂੰ ਵੀ ਭੇਜ ਦਿੰਦੇ ਆ, ਰਿਪੋਰਟਾਂ ਵੀ ਜੋ ਮੰਗਾਇਆ ਹੋਣ ਉਹਦੇ ਮੋਬਾਈਲ ਤੇ ਆ ਜਾਂਦੀਆਂ ਨੇ, ਉਹ ਆਪਦਾ ਪਾਸਵਰਡ ਲਾ ਲੇ, ਠੀਕ ਹੈ ਨਾ। ਉਹਦੇ ਨਾਲ ਸਾਨੂੰ ਇਹ ਫਾਇਦਾ ਹੋ ਗਿਆ ਕਿ ਸਾਡੇ ਕੋਲ ਇੱਕ ਬਹੁਤ ਵੱਡਾ ਡਾਟਾ ਆ ਗਿਆ ਜੀ ਪੰਜਾਬ ਦਾ, ਹੈਲਥ ਦਾ, ਕਿ ਪੰਜਾਬ ਦੇ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਹਾਈਪਰਟੈਂਸ਼ਨ ਦੇ ਕਿੰਨੇ ਕੇਸ ਆ ਰਹੇ ਨੇ, ਹੈਪੇਟਾਈਟਸ ਸੀ ਦੇ ਕਿੰਨੇ ਆ ਰਹੇ ਨੇ, ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ, ਬਲੱਡ ਪ੍ਰੈਸ਼ਰ ਦੇ ਕਿੰਨੇ ਆ ਰਹੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ। ਉਹਦੇ ਨਾਲ ਸਾਨੂੰ ਇਹ ਪਤਾ ਲੱਗ ਜਾਂਦਾ, ਤਾਂ ਫਿਰ ਅਸੀਂ ਉਸ ਇਲਾਕੇ 'ਚ ਸਪੈਸ਼ਲਿਸਟ ਡਾਕਟਰ ਭੇਜ ਸਕਦੇ ਹਾਂ ਜਾਂ ਫਿਰ ਉਸ ਬਿਮਾਰੀ ਨਾਲ ਸੰਬੰਧਿਤ ਸਪੈਸ਼ਲਿਸਟ ਹਸਪੀਟਲ ਖੋਲ੍ਹਣ ਬਾਰੇ ਵੀ ਵਿਚਾਰ ਕਰ ਸਕਦੇ ਹਾਂ। ਇਹ ਸਾਡੇ ਕੋਲ ਡਾਟਾ ਆ ਗਿਆ, ਲੋਕਾਂ ਨੂੰ ਮੁਫਤ ਸਹੂਲਤ ਮਿਲ ਗਈ ਤੇ ਅਸੀਂ ਉਹਦੇ ਨਾਲ ਕੰਮ ਕਰ ਦਾਂਗੇ। ਤੇ ਲੋਕ ਕਹਿਣਗੇ ਇਹ ਕਿਵੇਂ ਪਤਾ ਲੱਗ ਗਿਆ ਇਹਨਾਂ ਨੂੰ ਬਈ ਵੀ ਇਸ ਇਲਾਕੇ 'ਚ ਇਸ ਹਸਪਤਾਲ ਦੀ ਲੋੜ ਸੀ। ਉਹ ਲੋਕਾਂ ਤੋਂ ਤਾਂ ਪਤਾ ਲੱਗਿਆ ਜਦੋਂ ਹੈਲਥ ਡਾਟਾ ਆਇਆ। ਤੇ ਨਾਲ ਉਹਦੇ ਕੋਲੇ ਮੋਬਾਈਲ 'ਚ ਉਹਦਾ ਆਪਦਾ ਸਾਰਾ ਮੈਡੀਕਲ ਰਿਕਾਰਡ ਹੈ। ਉਹ ਕੱਲ੍ਹ ਨੂੰ ਕਿਤੇ ਮਹਾਰਾਸ਼ਟਰ 'ਚ ਗਿਆ ਹੋਇਆ, ਕੋਈ ਬਿਮਾਰ ਹੋ ਗਿਆ ਕਿਤੇ, ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਜੀ ਪਹਿਲਾਂ ਕਿਹੜੀ ਦਵਾਈ ਲਈ ਸੀ, ਇਹਦੇ ਵਾਸਤੇ ਉਹਨੂੰ ਇਹ ਕੋਈ ਪਰਚੀਆਂ ਨਹੀਂ ਮੰਗਵਾਉਣੀਆਂ ਪੈਣਗੀਆਂ ਘਰੋਂ, ਉਹ ਆਪਣੇ ਮੋਬਾਈਲ 'ਚੋਂ ਕੱਢ ਕੇ ਦੱਸੂ ਜੀ ਆਹ ਮੇਰਾ ਜਿਹੜਾ ਮੇਰੀ ਮੈਡੀਕਲ ਹਿਸਟਰੀ ਹੈ ਜੀ, ਉਹ ਡਾਕਟਰ ਉਸ ਹਿਸਾਬ ਨਾਲ ਦਵਾਈ ਦੇ ਦੂਗਾ। ਕਰਨ ਦੀ ਗੱਲ ਹੈ, ਜੇ ਹੁਣ ਕਰਨਾ ਹੀ ਨਹੀਂ ਕੁਛ। ਸਰਕਾਰੀ ਹਸਪਤਾਲਾਂ 'ਚ ਤੁਸੀਂ ਦੇਖ ਲਓ ਪਹਿਲਾਂ, ਹੁਣ ਤਾਂ ਅਸੀਂ ਬਹੁਤ ਅਸੀਂ ਤਾਂ ਇੱਥੋਂ ਤੱਕ ਕਰਤਾ ਕਿ ਤਹਿਸੀਲ ਦੇ ਹਸਪਤਾਲਾਂ 'ਚ ਵੀ ਹਰੇਕ ਹਸਪਤਾਲ ਦੇ ਵਿੱਚ ਡਾਕਟਰਸ ਨੂੰ ਇਹ ਹਦਾਇਤਾਂ ਨੇ, SMOs ਨੂੰ, CMOs ਨੂੰ ਹਦਾਇਤਾਂ ਨੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ। ਜਦੋਂ ਮਰੀਜ਼ ਬਾਹਰ ਗਿਆ ਨਾ ਹਸਪਤਾਲ ਤੋਂ, ਬਸ ਉੱਥੇ ਲੁੱਟਿਆ ਗਿਆ ਉਹ। ਕੋਈ ਦਵਾਈ ਨਹੀਂ ਲਿਖਣੀ ਕਿ ਬਾਹਰੋਂ ਲੈ ਕੇ ਆ, ਹਸਪਤਾਲ 'ਚੋਂ ਦਵਾਈ ਚਾਹੀਦੀ ਹੈ। ਹਾਂ, ਜੇ ਕੋਈ ਹੈ ਨਹੀਂ, ਲਿਖਣੀ ਪੈ ਰਹੀ ਹੈ ਜਾਂ ਬਾਹਰੋਂ ਹੀ ਮੰਗਵਾਉਣੀ ਪੈ ਰਹੀ ਹੈ, ਤਾਂ ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਜੀ। ਉਹ ਸਾਨੂੰ ਅਗਲੇ ਦਿਨ ਦੱਸ ਦੂਗਾ ਕਿ ਆਹ ਦਵਾਈ ਘੱਟ ਸੀ, ਉਸ ਦਿਨ ਉਸ ਦਾ ਸਟਾਕ ਭੇਜ ਦਾਂਗੇ ਅਗਲੇ ਦਿਨ ਉੱਥੇ। ਸੋ ਸਰਕਾਰੀ ਹਸਪਤਾਲ ਤਾਂ MRI ਵਾਲੀਆਂ ਮਸ਼ੀਨਾਂ 'ਚ, ਐਕਸਰੇ ਵਾਲੀਆਂ ਮਸ਼ੀਨਾਂ ਜਾਂ ਕਬੂਤਰਾਂ ਦੇ ਆਲ੍ਹਣੇ ਸੀਗੇ, ਉੱਥੇ ਕੀ ਉਮੀਦ ਕਰੋਗੇ ਤੁਸੀਂ ਫਿਰ? ਲੋਕਾਂ ਦਾ ਦਿਲ ਟੁੱਟ ਗਿਆ, ਮਤਲਬ ਵਿਸ਼ਵਾਸ ਟੁੱਟ ਗਿਆ ਲੋਕਾਂ ਦਾ। ਜਿਹਦੇ ਨਾਮ ਮੂਹਰੇ ਚੀਜ਼, ਜਿਹੜੀ ਵੀ ਚੀਜ਼ ਮੂਹਰੇ ਸਰਕਾਰੀ ਲੱਗ ਗਿਆ ਨਾ, ਉਹਤੇ ਯਕੀਨ ਹੀ ਨਹੀਂ ਰਿਹਾ। ਸਰਕਾਰੀ ਬੱਸ 'ਚ ਅਸੀਂ ਚੜ੍ਹ ਕੇ ਰਾਜੀ ਨਹੀਂ, ਛੱਡ ਸਰਕਾਰੀ ਇਹਦਾ ਕੀ ਪਤਾ ਕਿੱਥੇ ਖੜ੍ਹ ਜੇ। ਸਰਕਾਰੀ ਹਸਪਤਾਲ 'ਚ ਇਲਾਜ ਕਰਾ ਕੇ ਰਾਜੀ ਨਹੀਂ, ਉਹ ਛੱਡ ਮਰਨਾ, ਇੱਧਰ ਲੱਖ ਰੁਪਏ ਵੱਧ ਲਾ ਲਾਂਗੇ, ਉੱਥੇ ਕੀ ਹੈ, ਹੈ ਹੀ ਨਹੀਂ, ਟੀਕੇ ਹੈ ਨਹੀਂ ਉੱਥੇ, ਡਾਕਟਰ ਹੈ ਨਹੀਂ। ਸਰਕਾਰੀ ਸਕੂਲ 'ਚ ਐਡਮਿਸ਼ਨ ਲੈ ਕੇ ਰਾਜੀ ਨਹੀਂ, ਕਹਿੰਦਾ ਛੱਡ ਪਰੇ, ਜਵਾਕ ਦੀ ਜ਼ਿੰਦਗੀ ਖਰਾਬ ਕਰਨੀ, ਆਪ ਤਾਂ ਜਿਵੇਂ ਕੱਟ ਲਈ ਕੱਟ ਲਈ, ਇਹਨੂੰ ਤਾਂ ਪੜ੍ਹਾ ਲਈਏ।
ਜਿਹਦੇ ਮੂਹਰੇ ਸਰਕਾਰੀ ਲੱਗ ਗਿਆ, ਉਹ ਤੇ ਸਾਡਾ ਯਕੀਨ ਹਟ, ਕੱਲੀ ਨੌਕਰੀ ਤੋਂ ਬਿਨਾਂ ਉਹ ਸਰਕਾਰੀ ਚਾਹੀਦੀ ਸਾਨੂੰ ਬਸ। ਕਿਉਂਕਿ ਸਰਕਾਰੀ ਨੌਕਰੀ ਜਿਹੜੀ ਹੈ ਨਾ, ਉਹ ਮੇਕ ਸ਼ੋਰ ਕਰਦੀ ਹੈ ਨਾ ਕਈ ਪੀੜ੍ਹੀਆਂ ਤੱਕ ਤੁਹਾਨੂੰ ਸੇਫ ਰੱਖਦੀ ਹੈ। ਕੋਈ ਮੈਂ ਵੀ ਇੱਕ ਸਰਕਾਰੀ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਕਿ ਜਿੱਥੇ ਵੀ ਜਾਓਗੇ, ਜਿਹੜੇ ਮਹਿਕਮੇ 'ਚ ਜਾਓਗੇ, ਫਿਊਚਰ 'ਚ ਹੋਰ ਵੱਡੀਆਂ ਵੀ ਜੋਬਾਂ ਆਉਣਗੀਆਂ, ਬਹੁਤ ਉਮਰ ਪਈ ਹੈ ਤੇ ਤੰਦਰੁਸਤ ਰਹੋ ਤੁਸੀਂ ਸਾਰੇ ਤੇ ਲੋਕਾਂ ਨੂੰ ਵੀ ਤੰਦਰੁਸਤ ਰੱਖੋ ਤੇ ਉੱਥੇ ਜਾ ਕੇ ਆਪਣਾ ਤਨਦੇਹੀ ਨਾਲ ਕੰਮ ਕਰੋ। ਜਿਹੜਾ ਤੁਹਾਡਾ ਅਧਿਕਾਰ ਖੇਤਰ ਹੈ, ਜੇ ਉਹ ਤੋਂ ਵੱਧ ਕੇ ਜਾ ਕੇ ਵੀ ਕੰਮ ਕਰ ਸਕਦੇ ਹੋ ਤਾਂ ਉਹਦੇ ਵਰਗਾ ਕੋਈ ਪੁੰਨ ਨਹੀਂ। ਕਿ ਜੇ ਫਰਜ਼ ਕਰੋ ਕੋਈ ਤੁਹਾਡੇ ਕੋਲ ਆ ਗਿਆ ਪਰਚੀ ਲੈ ਕੇ, ਤੁਸੀਂ ਕਹਿਤਾ ਬਾਬਾ ਜੀ ਇੱਥੇ ਨਹੀਂ, ਉਹ ਤੀਜੇ ਫਲੋਰ 'ਤੇ ਜਾਓ, 14 ਨੰਬਰ ਕਮਰੇ 'ਚ ਉੱਥੇ ਹੋਊ। ਉਹਦੀ ਬਜਾਏ ਜੇ ਤੁਸੀਂ ਕਹੋ ਬਜ਼ੁਰਗੋ ਤੁਸੀਂ ਬੈਠੋ, ਮੈਂ ਕਰਕੇ ਦਿੰਦਾ, ਤੇ ਤੁਸੀਂ ਤੀਜੇ ਫਲੋਰ ਵਾਲੇ ਨਾਲ, 14 ਨੰਬਰ ਵਾਲੇ ਨਾਲ ਫੋਨ 'ਤੇ ਗੱਲ ਕਰਕੇ ਉਹਦੇ ਨਾਲ ਗੱਲ, ਉਹਦਾ ਕੰਮ ਉੱਥੇ ਬੈਠੇ ਬੈਠੇ ਦਾ ਹੋ ਜੇ, ਨਾਲ ਉਹਨੂੰ ਪਾਣੀ ਦਾ ਗਲਾਸ ਮਿਲ ਜੇ, ਉਹ ਜਾਂਦਾ ਹੋਇਆ ਗੁਰਦੁਆਰੇ ਸਾਹਿਬ ਮੱਥਾ ਟੇਕੂਗਾ, ਪਰਮਾਤਮਾ ਤੇਰੇ ਹੀ ਰੂਪ ਸੀ ਅੱਜ ਦਾ ਕੁਰਸੀ 'ਤੇ ਜਿਹੜਾ ਬੈਠਾ ਸੀ। ਕਿੰਨੀਆਂ ਦੁਆਵਾਂ ਮਿਲਣਗੀਆਂ। ਉਹ ਦੁਆਵਾਂ ਦਾ ਕੋਈ ਕੀਮਤ ਨਹੀਂ, ਦੁਆਵਾਂ ਦੀ ਕੋਈ ਕੀਮਤ ਨਹੀਂ। ਦੁਆਵਾਂ ਤਾਂ ਫਿਰ ਉਹੀ ਤਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨਹੀਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਅਸੀਂ ਤਾਂ ਤੁਹਾਡੇ ਵਰਗੇ ਹਾਂ, ਸਾਨੂੰ ਪਤਾ ਹੈ ਨੌਕਰੀ ਦਾ ਕਿੰਨਾ ਔਖਾ ਤੇ ਕਿੰਨਾ ਮਤਲਬ ਅਸੰਭਵ ਵਰਗਾ ਸੁਪਨਾ ਹੈ ਇਹ। ਪਹਿਲਾਂ ਨਿੱਕਾ, ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ ਹੈ, ਇੱਕ ਘਰ 'ਚ ਦੋ ਨੇ, ਬਹੁਤ ਸਾਰੇ ਹੋਰ ਵੀ ਘਰ ਨੇ, ਘਰ 'ਚ ਇੱਕ ਦੋ ਦੋ ਤਿੰਨ ਤਿੰਨ ਵੀ ਮਿਲੀ ਹੈ। ਕਿੱਥੇ ਤਾਂ 75 ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ, ਕਿੱਥੇ ਹੁਣ 2 ਸਾਲ 'ਚ ਇੱਕ ਘਰ 'ਚ ਦੋ ਦੋ ਆ ਗਏ। ਮੈਂ ਕਿਹੜਾ ਨੋਟ ਛਾਪਦਾ ਜੀ, ਮੇਰੇ ਕੋਲ ਕਿਹੜਾ ਮਸ਼ੀਨ ਹੈ? ਨੋਟ ਤਾਂ ਉਹੀ ਨੇ, ਖਜ਼ਾਨਾ ਉਹੀ ਹੈ, ਮਹਿਕਮੇ ਉਹੀ ਨੇ, ਅਫਸਰ ਉਹੀ ਨੇ, ਹਸਪਤਾਲ ਉਹੀ ਨੇ, ਨੀਅਤ ਬਦਲ ਗਈ ਬਸ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਵੋਟਾਂ ਕਰਕੇ ਆਇਆ। ਵੋਟਾਂ ਤਾਂ ਪਾਤੀਆਂ ਤੁਸੀਂ ਇੱਕ ਵਾਰੀ, ਉਦੋਂ ਬਾਅਦ ਮੇਰਾ ਕੰਮ ਹੈ ਕੁਝ ਕਰਕੇ ਦਿਖਾਵਾਂ। ਜੇ ਅਗਲੀ ਵਾਰ ਵੀ ਮੈਨੂੰ ਹੱਥ ਬੰਨਣੇ ਪੈ ਗਏ ਵੋਟਾਂ ਵਾਸਤੇ, ਫਿਰ ਲੱਖ ਲਾਹਨਤ ਹੈ। ਜੇ ਮੈਂ ਕੁਝ ਕੀਤਾ ਹੋਊਗਾ ਤਾਂ ਪਾ ਦੇਣਗੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿੰਨੇ ਕੰਮ ਕੀਤੇ। 2020 ਦੇ ਵਿੱਚ ਜਦੋਂ ਇਲੈਕਸ਼ਨਾਂ ਸੀ ਤਾਂ ਇੱਕ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਮੁੱਖ ਮੰਤਰੀ ਨੇ ਕਹਿਤਾ ਕਿ ਜੇ 4.75 ਸਾਲ ਦੇ ਦਿੱਲੀ ਵਾਲੇ ਲੋਕੋ ਮੇਰੇ ਕੰਮ ਪਸੰਦ ਆਏ ਨੇ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਨਾ ਪਾਇਓ। ਆਹ ਕਹਿਣੇ ਵਾਸਤੇ ਜਿਗਰਾ ਚਾਹੀਦਾ ਜੀ, ਕਿਉਂਕਿ ਜੇ ਕੀਤੇ ਹੋਣਗੇ ਬੰਦਾ ਤਾਂ ਹੀ ਕਹਿ ਸਕਦਾ ਇਹ, ਨਹੀਂ ਤਾਂ ਹੁਣ ਤੱਕ ਕਹੀ ਜਾਂਦੇ ਨੇ ਇੱਕ ਮੌਕਾ ਹੋਰ ਦੇ ਦਿਓ ਜੀ, ਚੱਕ ਕੇ ਸਟੇਜ ਤੇ ਧਰ ਦਿਓ ਉਹਨਾਂ ਨੂੰ ਵੀ ਬੱਸ ਕਰੋ ਜੀ, ਰਿਟਾਇਰ ਹੋ ਜਾਓ ਜੀ, ਹੁਣ ਕੋਈ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਕਰ ਨਾ ਜੀ, ਇੱਕ ਮੌਕਾ ਹੋਰ ਜੀ। ਪਤਾ ਨਹੀਂ ਅਸੀਂ ਮੌਕੇ ਦੇ ਦੇ ਕੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਉਹ।
ਸੋ ਇਸ ਕਰਕੇ ਕਿਉਂਕਿ ਦੇਖੋ, ਹਰ ਫੀਲਡ 'ਚ ਹੁਣ ਰੋਜ਼ ਨਵੀਂ ਟੈਕਨੋਲੋਜੀ ਆਉਂਦੀ ਹੈ, ਰੋਜ਼ ਨਵੇਂ ਨਵੇਂ ideas, out of the box ideas ਆਉਂਦੇ ਨੇ। AI ਆ ਗਈ ਹੁਣ, ਠੀਕ ਹੈ ਨਾ? ਤੁਸੀਂ ਪੁੱਛ ਲਿਓ ਇਹਨਾਂ ਨੂੰ, ਜਿਹੜੇ ਸਾਡੇ ਲੀਡਰ ਸਾਹਿਬਾਨ ਨੇ ਸਾਰੇ, AI ਕੀ ਹੁੰਦੀ ਹੈ? ਉਹ ਕਹਿਣਗੇ ਏਅਰ ਇੰਡੀਆ। ਪਤਾ ਹੀ ਨਹੀਂ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦਾ ਪਤਾ ਹੀ ਨਹੀਂ ਵੀ ਕੀ ਹੁੰਦੀ ਹੈ, ਅਪਡੇਟ ਨਹੀਂ ਹੈਗੇ। ਸੋ ਉਹ ਤਾਂ ਉਹੀ ਕਰ ਸਕਦਾ ਹੋਊਗਾ ਜਿਹੜਾ ਜੇ ਕੋਈ ਨਵੇਂ ਵਿਚਾਰਾਂ ਵਾਲਾ ਹੋਊਗਾ। ਅਸੀਂ ਤਾਂ ਬਹੁਤ ਸਾਰੇ ਆਈਡੀਏ ਜਿਹੜੇ ਨੇ ਨਵੇਂ ਕਰਦੇ ਹਾਂ, ਰੋਜ਼ ਕਰਦੇ ਹਾਂ। ਇਸ ਕਰਕੇ ਵੀ ਨਵਾਂ ਖੂਨ ਹੈ, ਨਵੀਂ ਪਾਰਟੀ ਹੈ, ਨਵੇਂ ਵਿਚਾਰ ਨੇ। ਲੋਕਾਂ ਨੂੰ, ਨਵੇਂ ਮੁੰਡਿਆਂ ਨੂੰ ਪੁੱਛੋ, ਸਟਾਰਟਅਪ ਕਰੋ ਸ਼ੁਰੂ। ਸਟਾਰਟਅਪ ਦੇ ਵਿੱਚ ਬਹੁਤ ਸਾਰਾ ਸਾਡਾ ਕੰਮ ਚੱਲ ਰਿਹਾ ਜੀ, ਬਹੁਤ ਬੱਚੇ ਆ ਰਹੇ ਨੇ। ਬਿਜ਼ਨਸ ਬਲਾਸਟਰ ਕਰ ਰਹੇ ਹਾਂ ਅਸੀਂ ਸਕੂਲਾਂ 'ਚ, ਚਾਰ ਚਾਰ ਪੰਜ ਪੰਜ ਬੱਚਿਆਂ ਨੂੰ 3-3 ਹਜ਼ਾਰ ਰੁਪਈਆ ਦੇ ਕੇ, ਪੰਜ ਪੰਜ ਛੇ ਛੇ ਦੇ ਗਰੁੱਪ ਬਣ ਗਏ, 18-20 ਹਜ਼ਾਰ 'ਚੋਂ ਕੋਈ ਨਾ ਕੋਈ ਆਪਣਾ ਦਿਮਾਗ ਦਾ ਚਾਰੇ ਪੰਜੇ ਦਿਮਾਗ ਲੜਾਉਂਦੇ ਆਪਣਾ, ਕੋਈ ਨਾ ਕੋਈ ਕਾਢ ਕੱਢਦੇ। ਅਸੀਂ ਕੰਪਨੀਆਂ ਨਾਲ ਉਹਨਾਂ ਦੀ ਗੱਲ ਕਰਾਉਂਦੇ ਹਾਂ, ਲੱਖ ਲੱਖ, 2-2 ਲੱਖ ਰੁਪਈਆਂ ਦੇ ਸਾਈਨ ਹੋ ਰਹੇ ਨੇ ਉਹਨਾਂ ਨਾਲ ਕਿ ਇਹ ਚੀਜ਼ ਸਾਡੀ ਕੰਪਨੀ ਵਾਸਤੇ ਬਣਾਓਗੇ ਤੁਸੀਂ। 8ਵੀਂ 9ਵੀਂ ਕਲਾਸ ਦੇ ਬੱਚੇ ਨੇ ਉਹ। ਆਪਾਂ ਨੂੰ ਇਸ ਲੈਵਲ ਤੇ ਜਾਣਾ ਪਊਗਾ ਜੀ। 12ਵੀਂ ਤੱਕ ਤਾਂ ਆਪਾਂ ਨੂੰ ਜਦੋਂ ਕਾਲਜ ਜਾਂਦੇ ਹਾਂ, BA 'ਚ ਐਡਮਿਸ਼ਨ ਲੈਣ ਵਾਸਤੇ ਪ੍ਰੋਸਪੈਕਟ ਵੀ ਲੈ ਲੈਂਦੇ ਹਾਂ, ਫਾਰਮ ਭਰ ਲੈਂਦੇ ਹਾਂ, ਆਪਣਾ ਨਾਮ, ਪਿਤਾ ਜੀ ਦਾ ਨਾਮ, ਘਰ ਦਾ ਪੂਰਾ ਪਤਾ ਲਿਖ ਦਿੰਦੇ ਹਾਂ। ਜਿੱਥੋਂ ਜਦੋਂ ਆਉਂਦਾ ਵਿਸ਼ੇ ਕਿਹੜੇ ਚੁਣੋ, ਉਦੋਂ ਤੱਕ ਸਾਨੂੰ ਕੱਖ ਨਹੀਂ ਪਤਾ ਹੁੰਦਾ ਕਿਹੜੇ ਵਿਸ਼ੇ ਲੈਣੇ ਨੇ। ਪੰਜਾਬੀ ਤੇ ਅੰਗਰੇਜ਼ੀ ਤਾਂ ਚਲੋ ਕੰਪਲਸਰੀ ਹੈ, ਬਾਕੀ ਹੋਰ ਕਿਹੜੇ ਲੈਣੇ ਨੇ। ਜੇ ਤੁਸੀਂ ਕਹਿੰਦੇ ਇਕਨੋਮਿਕਸ ਭਰ ਦਿੰਦੇ ਆ, ਨਾਲ ਦਾ ਕਹਿੰਦਾ ਨਾ ਬਹੁਤ ਔਖੀ ਇਕਨੋਮਿਕਸ, ਹਿਸਟਰੀ ਲੈ ਲਾ। ਕਿ ਹੋ ਸਕਦਾ ਉਸ ਬੰਦੇ ਵਾਸਤੇ ਇਕਨੋਮਿਕਸ ਔਖੀ ਹੋਵੇ, ਮੇਰੇ ਵਾਸਤੇ ਸੌਖੀ ਹੋਵੇ। ਕੋਈ ਕਹਿੰਦਾ ਪੋਲੀਟੀਕਲ ਸਾਇੰਸ ਲੈ ਲਾ, ਇਹ ਨਾ ਲਈਂ, ਆਹ ਔਖੀ ਹੈ। ਉੱਥੋਂ ਕਰੀਅਰ ਬਣਨਾ ਜੀ, ਅੱਗੇ ਜਾਣਾ ਕਿੱਧਰ ਨੂੰ ਹੈ? ਸਾਡੇ ਕੋਲ ਕਰੀਅਰ ਗਾਈਡੈਂਸ ਹੈ ਨਹੀਂ ਕੋਈ। ਇਸ ਚੀਜ਼ ਚੋਂ ਨਿਕਲੇ ਸਕੂਲ ਆਫ ਐਮੀਨੈਂਸ। ਮਤਲਬ ਅਸੀਂ 8ਵੀਂ ਕਲਾਸ ਦੇ ਵਿੱਚ ਬੱਚਿਆਂ ਦਾ ਇੰਟਰਸਟ ਦੇਖ ਲੈਂਦੇ ਹਾਂ ਕਿ ਉਹ ਕਿੱਧਰ ਨੂੰ ਜਾਣਾ ਚਾਹੁੰਦਾ। ਜਿਹੜਾ ਸਪੋਰਟਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਨੂੰ ਫਿਰ ਸਪੋਰਟਸ ਵਾਲੇ ਪਾਸੇ ਲੈ ਕੇ ਜਾਂਦੇ ਹਾਂ, ਉਹਨੂੰ ਕੋਚ ਦਿੰਦੇ ਹਾਂ। ਪੜ੍ਹਾਈ ਤਾਂ ਨਾਲ ਨਾਲ ਜਾਰੀ ਰਹੂਗੀ, ਪਰ ਨਾਲ ਨਾਲ ਉਹਦੀ ਐਕਟੀਵਿਟੀ ਸਪੋਰਟਸ ਵਾਲੇ ਪਾਸੇ ਵਧਾ ਦਿੰਦੇ ਹਾਂ। ਜਿਹੜਾ ਸਾਇੰਸ ਵਾਲੇ ਪਾਸੇ ਜਾਣਾ ਚਾਹੁੰਦਾ, ਉਹਨੂੰ ਸਾਇੰਸ ਵਾਲੇ ਪਾਸੇ ਭੇਜਦੇ ਹਾਂ। ਜਿਹੜਾ ਹਿਸਟਰੀ ਵਾਲੇ ਪਾਸੇ ਜਾਣਾ ਚਾਹੁੰਦਾ, ਹਿਸਟਰੀ ਵਾਲੇ ਪਾਸੇ। ਅੱਜ ਕੱਲ੍ਹ ਤਾਂ ਇੰਨੇ ਖੁੱਲ੍ਹ ਗਏ ਕਰੀਅਰ। ਤਾਂ 12ਵੀਂ ਤੱਕ ਉਹ ਜਦੋਂ ਹੋਊਗਾ, 12ਵੀਂ ਤੱਕ ਦੇ ਨੇ ਸਕੂਲ ਇਹ, 118 ਖੁੱਲ੍ਹਣੇ ਨੇ ਹਜੇ, ਖੁੱਲ੍ਹ ਰਹੇ ਨੇ ਨਵੇਂ, ਹਰ ਹਲਕੇ 'ਚ ਖੁੱਲ੍ਹ ਜੂਗਾ। 12ਵੀਂ ਤੋਂ ਬਾਅਦ ਜਦੋਂ 12ਵੀਂ ਕਰੂਗਾ ਉਹ, 12ਵੀਂ ਕਰਕੇ ਉਹ ਤੋਂ ਬਾਅਦ ਉਹਨੂੰ ਪੱਕਾ ਪਤਾ ਹੋਊਗਾ ਕਿ ਮੈਂ ਕਿੱਧਰ ਜਾਣਾ, ਮੇਰਾ ਜਿਹੜਾ ਮੰਜ਼ਿਲ ਹੈ ਕਿੱਧਰਲੇ ਪਾਸੇ। ਇਹ ਨਹੀਂ ਹੈਗਾ ਕਿ ਚਾਚੇ ਦੇ ਕਹਿਣ ਤੇ ਜਾਂ ਨਾਲ ਦੇ ਕਹਿਣ ਤੇ ਹਿਸਟਰੀ ਲੈ ਲਾ, ਪੋਲੀਟੀਕਲ ਸਾਇੰਸ ਲੈ ਲਾ, ਪਤਾ ਹੀ ਨਹੀਂ ਹੋਵੇ।
ਇੱਕ ਮੈਂ ਮਾਪਿਆਂ ਨੂੰ ਵੀ ਅੱਜ ਮੀਡੀਆ ਜ਼ਰੀਏ ਮੈਂ ਬੇਨਤੀ ਕਰਨੀ ਚਾਹੁੰਦਾ, ਬੱਚੇ ਦਾ ਜਿਹੜਾ ਇੰਟਰਸਟ ਹੈ ਨਾ, ਉਹਦੇ ਮੁਤਾਬਕ ਵੀ ਥੋੜਾ ਚੱਲਿਆ ਕਰੋ। ਮਾਪੇ ਜ਼ਬਰਦਸਤੀ ਪੜਾਉਂਦੇ ਆ ਨਾ, ਆਹ ਲੈ, ਜਿਹੜਾ ਉਹਨਾਂ ਤੋਂ ਆਪ ਨਹੀਂ ਪਾਸ ਹੋਇਆ ਹੁੰਦਾ, ਉਹ ਜਵਾਕ ਤੋਂ ਕਰਾਉਣਾ ਚਾਹੁੰਦੇ ਹੁੰਦੇ। ਆਹ ਲੈ, ਆਹ ਬਣਾ, ਉਹ ਜਵਾਕ ਦਾ ਦਿਲ ਨਹੀਂ ਲੱਗਦਾ ਜੀ, ਜਵਾਕ ਦਾ ਇੰਟਰਸਟ ਹੈ ਨਹੀਂ ਉਹ 'ਚ।